ਅਮਰਪਾਲ ਜੀ, ਕੀ ਕਹਿਣਾ ਚਾਹੁੰਦੇ? ਅੱਜ ਗਾਣਾ ਰਿਲੀਜ਼ ਕੀਤਾ ਔਰ ਤੁਸੀਂ ਆਏ ਜੀ।
ਪਹਿਲਾਂ ਤੇ ਕਾਂਸ਼ੀ ਰਾਮ ਚੰਨ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਵਧੀਆ ਵੀਡੀਓ ਦੇਖਣਾ, ਬਹੁਤ ਅੱਛਾ ਵੀਡੀਓ ਬਣਿਆ ਔਰ ਬਹੁਤ ਵਧੀਆ ਗਾਇਆ। ਇਹ ਬਹੁਤ ਪੁਰਾਣੇ ਮਿੱਤਰ ਹੈ ਔਰ ਬਹੁਤ ਵਧੀਆ ਸਿੰਗਰ ਦੇ ਨਾਲ ਨਾਲ ਬਹੁਤ ਵਧੀਆ ਇਨਸਾਨ ਵੀ ਹੈ। ਔਰ ਗਾਣੇ 'ਚ ਆਪਾਂ ਐ ਨਾ ਦੇਖੀਏ ਵੀ ਆਪਾਂ ਕੋਈ ਨਸ਼ੇ ਨੂੰ ਪ੍ਰਮੋਟ ਕਰ ਰਹੇ ਹਾਂ ਕਰਨੇ। ਇਹ ਗਾਣਾ ਸਿਰਫ ਐਂਟਰਟੇਨਮੈਂਟ ਵਾਸਤੇ ਬਣਿਆ ਵਾ ਔਰ ਇਹਨੂੰ ਗਾਣਾ ਵੇਖ ਕੇ ਇੰਜੋਏ ਕਰੋ ਔਰ ਜ਼ਰੂਰੀ ਹੁੰਦਾ ਹਰ ਵਾਰ ਆਪਾਂ ਮੈਸੇਜ ਦੇਣਾ, ਠੀਕ ਹੈ। ਗਾਣਾ ਵਧੀਆ ਗਾਇਆ ਵਾ। ਕਈ ਵਾਰ ਗਾਣਾ ਵੇਖਣ ਤੋਂ ਬਾਅਦ ਆਪਣੇ ਆਪ ਮੈਸੇਜ ਚੱਲ ਜਾਂਦਾ ਪਤਾ ਵੀ ਕੀ ਹੈ। ਔਰ ਬਹੁਤ ਵਧੀਆ ਵੀਡੀਓ ਬਣਿਆ ਵਾ ਔਰ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕੱਲ੍ਹ ਰਿਲੀਜ਼ ਹੋ ਜਾਣਾ ਵਾ। ਤੇ ਮੇਰੇ ਵੱਲੋਂ ਇੱਕ ਵਾਰ ਫੇਰ ਸਾਰੀ ਟੀਮ ਨੂੰ, ਡਾਇਰੈਕਟਰ ਨੂੰ, ਜਸ ਫੈਜ਼ਪੁਰ ਸਾਹਿਬ ਜਿਹਨਾਂ ਨੇ ਗਾਣਾ ਇੱਦਾਂ ਲਿਖਿਆ, ਤੇ ਅਗੇਨ ਕਾਂਸ਼ੀ ਰਾਮ ਚੰਨ ਨੂੰ ਬਹੁਤ ਬਹੁਤ ਮੁਬਾਰਕਾਂ। ਗਾਣਾ ਇਹਨਾਂ ਦਾ ਸੁਪਰ ਤੇ ਸੁਪਰ ਹਿੱਟ। ਇਹਨਾਂ ਦਾ ਐਚ ਆਰ ਮਿਊਜ਼ਿਕ ਕੰਪਨੀ ਕਰ ਰਹੀ ਹੈ, ਜਸ H A H A music company release ਕਰ ਰਹੀ ਹੈ। ਕੱਲ ਇਹਨਾਂ ਦੇ ਚੈਨਲ ਤੇ ਪੈ ਜਾਏਗਾ ਔਰ ਜੋ ਕਿ ਦੇਖ ਲਓ।
ਹਾਂਜੀ ਮਨੋਜ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਐਚ ਏ ਰਿਕਾਰਡ ਦੀ ਪੇਸ਼ਕਸ਼, ਗਾਣੇ ਦਾ ਨਾਮ ਹੈਗਾ ਜੀ ਪੈੱਗ। ਇਹ ਗਾਣਾ ਸਿਰਫ ਇੱਕ ਮਨੋਰੰਜਨ ਵਾਸਤੇ ਹੈ, ਯਾਰੀ ਦੋਸਤੀ ਦੇ ਵਿੱਚ ਜਦੋਂ ਚਾਰ ਦੋਸਤ ਇਕੱਠੇ ਹੁੰਦੇ ਆ ਤੇ ਬਾਕੀ ਇਹ ਮੈਸੇਜ ਟਾਈਪ ਗਾਣਾ ਹੈ। ਇਹ ਸਿਰਫ ਤੇ ਸਿਰਫ ਮਨੋਰੰਜਨ ਵਾਸਤੇ ਹੈ। ਇਹਨਾਂ ਦਾ ਮਿਊਜ਼ਿਕ ਹਰੀ ਅਮਿਤ ਜੀ ਦਾ ਹੈ ਤੇ ਸਿੰਗਰ ਨੇ ਵਰਲਡ ਫੇਮਸ ਆਵਾਜ਼ ਹੈ ਜੀ ਕਾਸ਼ੀ ਰਾਮ ਚੰਨ ਜੀ। ਔਰ ਅੱਜ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਜਿਹੜੀਆਂ ਹਸਤੀਆਂ ਦੇ ਰਹਿਨਮਾਈ ਦੇ ਹੇਠ ਇਹ ਗਾਣਾ ਰਿਲੀਜ਼ ਹੋਇਆ, ਉਹਨਾਂ ਦੇ ਵਿੱਚੋਂ ਰਵਿੰਦਰ ਭੱਟੀ ਜੀ ਬਹੁਤ ਵੱਡੀ filmindustry ਦਾ ਨਾਮ ਹੈ।
ਦਾ ਨਾਂ ਹੀ ਲੈ ਗਿਆ ਜੀ ਮਲਕੀਤ ਸਿੰਘ ਜੀ।
ਤੇ ਭੁੱਲੇ ਸ਼ਾਹ ਜੀ ਬੜੀ ਵੱਡੀ ਇੰਡਸਟਰੀ ਦੇ ਨਾਮ ਨੇ। ਉਹ ਮਹਿਨਾਜ਼ ਹਸਤੀਆਂ ਦੀ ਹਾਜ਼ਰੀ ਦੇ ਵਿੱਚ ਇਹ ਗਾਣਾ ਜਿਹੜਾ ਰਿਲੀਜ਼ ਹੋਇਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਔਰ ਦੇਖਣਾ ਹੈ ਔਰ ਦੇਖ ਕੇ ਆਪਣੀ ਓਪੀਨੀਅਨ ਵੀ ਦੇਣਾ ਕਿ ਤੁਹਾਨੂੰ ਗਾਣਾ ਕਿੱਦਾਂ ਦਾ ਲੱਗਾ। ਔਰ ਜਿੰਨੀਆਂ ਵੀ ਇਸ ਗਾਣੇ ਰਿਲੀਜ਼ਿੰਗ ਦੇ ਮੌਕੇ ਤੇ ਪ੍ਰੈਸ ਮੀਡੀਆ ਵੱਲੋਂ ਮਹਿਨਾਜ਼ ਹਸਤੀਆਂ ਆਈਆਂ, ਗੋਬਿੰਦ ਸੁਖੀਜਾ ਜੀ, ਅੰਮ੍ਰਿਤ ਕੁਮਾਰ ਜੀ, ਬੜਾ ਵੱਡਾ ਨਾਮ ਇੰਡਸਟਰੀ ਦਾ ਤੋਂ ਪਹੁੰਚਿਆ, ਉਹਨਾਂ ਦਾ ਦਿਲ ਤੋਂ ਸਵਾਗਤ ਹੈ ਔਰ ਇਸੇ ਤਰ੍ਹਾਂ ਜਿਹੜਾ ਪ੍ਰਮੋਟ ਕਰਦੇ ਰਹਿਣਾ ਗਾਣੇ ਨੂੰ। Thank you.
ਉਹਦੇ ਵਿੱਚ ਤੁਸੀਂ ਵੀ ਕੰਮ ਕਰ ਰਹੇ ਜੀ ਔਰ ਇੱਕ ਮੈਸੇਜ ਦੇਣ ਵਾਲਾ ਗਾਣਾ ਜਿਹੜਾ ਹੈਗਾ ਹੈਗਾ ਤੇ ਨਾਂ ਤੇ ਪੈੱਗ ਹੀ ਹੈ, ਪਰ ਕੀ ਇੱਕ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ?
ਅੱਜ ਬੜੀ ਖੁਸ਼ੀ ਦੀ ਗੱਲ ਹੈ, ਮੇਰਾ ਲਾਡਲਾ ਸ਼ਾਗਿਰਦ ਕਾਸ਼ੀ ਰਾਮ ਚੰਨ, ਉਹਦਾ ਅੱਜ ਗਾਣਾ ਰਿਲੀਜ਼ ਹੋਇਆ ਪੈੱਗ, ਔਰ ਬਹੁਤ ਸਾਰੇ ਕਲਾਕਾਰ ਅੱਜ ਇਸ ਫੰਕਸ਼ਨ ਵਿੱਚ ਪਹੁੰਚੇ ਨੇ, ਕਿਉਂਕਿ ਚੰਨ ਇੱਕ ਐਸਾ ਕਲਾਕਾਰ ਹੈ, ਆਲ ਰਾਊਂਡਰ ਆਰਟਿਸਟ ਹੈ, ਕਮੇਡੀਅਨ ਵੀ ਹੈ, ਸਿੰਗਰ ਵੀ ਹੈ, ਐਂਕਰ ਵੀ ਹੈ ਔਰ ਬੜਾ ਵਧੀਆ ਕੰਮ ਕਰ ਰਿਹਾ ਮਾਰਕੀਟ 'ਚ। ਔਰ ਜਦੋਂ ਵੀ ਕੋਈ ਇਹੋ ਜਿਹਾ ਫੰਕਸ਼ਨ ਹੁੰਦਾ ਹੈ, ਆਪਣੇ ਯਾਰ ਦੋਸਤ ਕਲਾਕਾਰ ਇਕੱਠੇ ਕਰ ਦਿੰਦਾ। ਇਹ ਸਭ ਤੋਂ ਵੱਡੀ ਖੂਬੀ ਹੈ ਇਹਦੀ। ਬਾਕੀ ਇਹ ਗਾਣਾ ਬਹੁਤ ਵਧੀਆ ਪਿਕਚਰਾਈਜ਼ ਕੀਤਾ ਹੈ ਤੇ ਸਾਰਿਆਂ ਦਾ ਸਹਿਯੋਗ ਹੈ। ਮਲਕੀਤ ਸਿੰਘ ਡਾਇਰੈਕਟਰ ਹੈ, ਏਡੀ ਆਪਣਾ ਗੁਰਦੀਪ ਗੋਲਡੀ, ਚਾਚਾ ਬਿਸ਼ਨਾ ਔਰ ਕ੍ਰਿਸ਼ਨ ਟੀਮ ਹੈ ਜਿਹੜੀ, ਸਾਬੀ ਅਟਵਾਲ, ਗੱਬਰ, ਬਹੁਤ ਸਾਰੇ ਹੋਰ ਕਲਾ, ਡੌਨ ਅਮਲੀ, ਅ, ਬੜਾ ਵਧੀਆ ਕੰਮ ਕੀਤਾ ਸਾਰੇ ਕਲਾਕਾਰਾਂ ਨੇ। ਔਰ ਜਸ ਫੈਜ਼ਪੁਰੀ, ਉਹਨਾਂ ਨੇ ਗਾਣਾ ਲਿਖਿਆ ਹੈ, ਉਹਨਾਂ ਦੀ ਕੰਪਨੀ 'ਚ ਹੀ ਇਹ ਗਾਣਾ ਰਿਲੀਜ਼ ਹੋ ਰਿਹਾ ਔਰ ਬੜਾ ਵਧੀਆ ਇੱਕ ਮਾਹੌਲ ਬਣਿਆ। ਸਾਡੇ ਬਿਕਰਮਜੀਤ ਸਿੰਘ ਜੀ ਮਾਲ ਸਾਹਿਬ, ਉਹਨਾਂ ਦਾ ਇਹ ਬੜਾ ਯੋਗਦਾਨ ਹੈ। ਬੜਾ ਵਧੀਆ ਹਾਲ ਹੈ ਔਰ ਬਹੁਤ ਵਧੀਆ ਫੰਕਸ਼ਨ ਇੱਥੇ ਅ, ਹੋ ਰਿਹਾ ਹੈ। ਔਰ ਮੈਂ ਸ਼ੁਕਰਗੁਜ਼ਾਰ ਹਾਂ ਆਏ ਹੋਏ ਸਾਰੇ ਮਹਿਮਾਨਾਂ ਦਾ, ਜਿਨ੍ਹਾਂ ਨੇ ਬੜਾ ਸਹਿਯੋਗ ਦਿੱਤਾ ਹੈ। ਕਾਂਸ਼ੀ ਰਾਮ ਚੰਦ ਦਾ ਪਿਆਰ ਹੈ, ਇਹ ਉਹਦੇ ਪਿਆਰ ਦਾ ਸਬੂਤ ਹੈ। ਸਾਰੇ ਕਲਾਕਾਰ ਇਕੱਠੇ ਹੋਏ ਨੇ, ਦੂਰੋਂ ਦੂਰੋਂ ਮਹਾਨ ਸ਼ਖਸੀਅਤਾਂ ਇੱਥੇ ਆਈਆਂ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਤੇ ਮੈਂ ਬੇਨਤੀ ਕਰਾਂਗਾ ਕਾਂਸ਼ੀ ਰਾਮ ਚੰਦ ਅਗਲਾ ਪ੍ਰੋਗਰਾਮ ਦੱਸਣ।
ਆ ਜਾਓ ਚੰਨ ਜੀ, ਤੁਸੀਂ ਆ ਜਾਓ। ਚਲੋ। ਓਕੇ, ਹਾਂਜੀ ਚੰਦ ਜੀ, ਅੱਜ ਤੁਹਾਡਾ ਗਾਣਾ ਰਿਲੀਜ਼ ਹੋਇਆ ਪੈਗ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੇ ਆਏ ਹੋਏ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅਹ ਮੇਰਾ ਇੱਕ ਛੋਟਾ ਜਿਹਾ ਅ, ਉਪਰਾਲਾ ਜੀ, ਮੈਨੂੰ ਅ, ਜਦੋਂ ਕੁਝ ਛੇ ਮਹੀਨਿਆਂ ਬਾਅਦ, ਸਾਲ ਬਾਅਦ, ਜਦੋਂ ਮੇਰਾ ਦਿਲ ਕਰਦਾ ਅ, ਜਾਂ ਤਿੰਨਾਂ ਮਹੀਨਿਆਂ ਬਾਅਦ, ਮੈਂ ਜਦੋਂ ਜਾਂ ਕਿਤੇ ਬਾਹਰ ਜਾਵਾਂ ਤੇ ਮੇਰਾ ਦਿਲ ਕਰਦਾ ਮੈਂ ਕੋਈ ਨਾ ਕੋਈ ਗਾਣਾ, ਜਿੱਦਾਂ ਬਾਹਰ ਗਿਆ ਤੇ ਮੈਂ ਚਲੋ ਗਾਣਾ ਵੀ ਕਰ ਲਵਾਂ। ਇੱਕ ਪੰਥ ਤੇ ਦੋ ਕਾਜ। ਹੁਣ ਮੈਂ ਬੈਂਕ- ਬੈਂਕਾਕ ਗਿਆ ਸੀ ਤੇ ਉੱਥੇ ਵੀ ਗਾਣਾ ਕਰਕੇ ਆਇਆ ਸੀ। ਇਹ ਗਾਣਾ ਤੁਸੀਂ ਦੇਖਿਆ ਜੀ, ਗਾਣਾ ਪੈੱਗ। ਵੈਸੇ ਮੈਂ ਪੈੱਗ ਤੇ ਪੀਂਦਾ ਨਹੀਂਗਾ, ਪਰ ਅ, ਗਾਣਾ ਬੜਾ ਵਧੀਆ ਲਿਖਿਆ ਸੀ। ਇਹ ਤੁਸੀਂ ਸੁਣੋਗੇ। ਅਸੀਂ ਜਿਹੜਾ ਸ਼ਰਾਬ ਨੂੰ ਪ੍ਰਮੋਟ ਨਹੀਂ ਕਰ ਰਹੇ। ਇਹ ਇੱਕ ਅ, ਸਾਰੇ ਕਮੇਡੀ ਕਲਾਕਾਰ ਅ, ਵਿੱਚ ਇਦਾਂ ਦੇ ਕੰਮ ਕੀਤਾ, ਜਿੱਦਾਂ ਕਿ ਮੇਰੇ ਉਸਤਾਦ ਸੁਰਿੰਦਰ ਫਰਿਸ਼ਤਾ ਘੁੱਲੇਸ਼ਾ ਜੀ, ਚਾਚਾ ਬਿਸ਼ਨਾ ਜੀ, ਅ, ਗਿੰਦੂ ਘੈਂਟ ਗੱਬਰ ਜੀ, ਸਾਬੀ ਅਟਵਾਲ, ਡੌਨ ਅਮਲੀ, ਗੋਰਾ ਨਾਗੂ ਕਿਆਂ, ਅ, ਹੋਰ ਵੀ ਕਾਫੀ ਅ, ਕਲਾਕਾਰਾਂ ਨੇ ਇਸ ਗਾਣੇ ਦੇ ਵਿੱਚ ਕੰਮ ਕੀਤਾ ਵਾ ਜੀ। ਔਰ ਇਹ ਜਿਹੜਾ ਗਾਣਾ ਅਸੀਂ ਸਿਰਫ ਇੱਕ ਐਂਟਰਟੇਨਮੈਂਟ ਵਾਸਤੇ ਬਣਾਇਆ, ਅਸੀਂ ਕੋਈ ਸ਼ਰਾਬ ਨੂੰ ਪ੍ਰਮੋਟ ਨਹੀਂ ਕਰਦੇ। ਸ਼ਰਾਬ ਪੀਣਾ ਤੁਹਾਨੂੰ ਪਤਾ ਹਰ ਗਾਣੇ ਦੇ ਥੱਲੇ ਲਿਖਿਆ ਹੁੰਦਾ, ਸਿਹਤ ਵਾਸਤੇ ਹਾਨੀਕਾਰਕ ਹੈ, ਸ਼ਰਾਬ ਨਹੀਂ ਪੀਣੀ ਚਾਹੀਦੀ। ਚਲੋ ਪਿਛਲੇ ਜ਼ਮਾਨੇ 'ਚ ਜਿਹੜੇ ਅੰਗਰੇਜ਼ ਪੀਂਦੇ ਹੁੰਦੇ ਸੀ, ਸ਼ਰਾਬ ਵਗੈਰਾ ਪੀਂਦੇ ਸੀ, ਉਹ ਇੱਕ ਦਵਾਈ ਦੇ ਤੌਰ ਤੇ ਪੀਂਦੇ ਹੁੰਦੇ ਸੀ। ਹਾਂਜੀ, ਤੇ ਹੁਣ ਜਿਹੜੇ ਅਹ, ਜਿਹੜੇ ਸ਼ਰਾਬ ਜਿਹੜੇ ਪੀਂਦੇ, ਜੇ ਤੇ ਦਵਾਈ ਤੌਰ ਤੇ ਲਓਗੇ ਫੇਰ ਤੇ ਕੋਈ ਜ਼ਿਆਦਾ ਹਾਨੀਕਾਰਕ ਨਹੀਂ। ਜੇ ਤੁਸੀਂ ਉਹ ਲੱਭ ਕਰੋਗੇ, ਮਤਲਬ ਇਹ, ਤੁਸੀਂ ਜ਼ਿਆਦਾ ਪੀਓਗੇ ਤੇ ਤੁਹਾਡਾ ਨੁਕਸਾਨ ਵੀ ਹੋ ਸਕਦਾ। ਵੈਸੇ ਮੈਂ ਤੇ ਬੇਨਤੀ ਕਰਦਾ ਵੀ ਤੁਸੀਂ ਇਹ ਨਸ਼ਿਆਂ ਤੋਂ ਦੂਰ ਰਹੋ। ਵੈਸੇ ਅ, ਪਿਛਲੇ ਜ਼ਮਾਨੇ 'ਚ ਦੱਸ ਦਿੰਦੇ ਵੀ ਸ਼ਰਾਬ, ਅਫੀਮ ਤੇ ਇਹਨਾਂ ਚੀਜ਼ਾਂ ਤੋਂ ਬੰਦਾ ਜੇ ਕਰਦਾ ਸੀ ਤੇ ਫਿਰ ਵੀ ਉਹਨਾਂ ਦੀ ਜਿਹੜੀ ਉਮਰ ਹੁੰਦੀ ਸੀ ਕੋਈ ਨੱਬੇ ਸਾਲ, ਸੌ ਸਾਲ, ਇੱਕ ਸੌ ਦਸ ਸਾਲ ਤੱਕ ਹੁੰਦੀ ਸੀ ਉਹਨਾਂ ਦੀ ਉਮਰ। ਪਰ ਆਹ ਜਿਹੜੇ ਅੱਜ ਕੱਲ ਦੇ ਜਿਹੜੇ ਨਸ਼ੇ ਆ, ਸਮੈਕ, ਚਿੱਟਾ, ਇਹੋ ਜਿਹੇ ਨਸ਼ੇ ਨਹੀਂ ਕਰਨੇ ਚਾਹੀਦੇ। ਤੁਸੀਂ ਦੇਖਿਆ ਵੀ ਛੋਟੇ ਛੋਟੇ ਬੱਚੇ ਨਸ਼ਿਆਂ ਤੇ ਲੱਗੇ ਆ।
ਤੁਸੀਂ ਦੇਖਿਆ ਵੀ ਇਹ ਜਲਦੀ ਜਿਹੜੇ ਪੰਦਰਾਂ ਵੀਹ ਸਾਲਾਂ ਦੇ ਵਿੱਚ ਹੀ ਮੁੱਕ ਜਾਂਦੇ ਆ, ਤੇ ਇਸ ਕਰਕੇ ਨਸ਼ੇ ਨਹੀਂ ਕਰਨੇ ਚਾਹੀਦੇ। ਮਤਲਬ ਵੀ ਮੈਂ ਇਹ ਜਿਹੜਾ ਪੈੱਗ ਗਾਣਾ ਕੱਢਿਆ, ਤੁਸੀਂ ਸੁਣੋਗੇ ਤੁਹਾਨੂੰ ਆਨੰਦ ਆਏਗਾ ਕਿ ਪੈੱਗ ਜਿਹੜਾ ਗਾਣਾ ਕੱਢਿਆ ਸਿਰਫ ਇੱਕ ਯਾਰੀ ਦੋਸਤੀ ਵਾਸਤੇ ਕੱਢਿਆ, ਵੀ ਤੁਸੀਂ ਇੱਕ ਪੈੱਗ ਦੇ ਬਹਾਨੇ ਅੱਜ ਕੱਲ੍ਹ ਕਿਸੇ ਨੂੰ ਚਾਹ ਤੇ ਬੁਲਾਉਂਦੇ ਆ ਨਾ, ਚਾਹ ਤੇ ਕੋਈ ਆਉਂਦਾ ਨਹੀਂਗਾ, ਤੇ ਜੇ ਉਹਨੂੰ ਕਹੀਏ ਮਾੜਾ ਜਿਹਾ ਤੈਨੂੰ ਯਾਰ ਆਪਾਂ ਪੈੱਗ ਮੈਂ ਬੋਤਲ ਇੱਕ ਲਿਆਂਦੀ ਬੜੀ ਵਧੀਆ ਚੰਡੀਗੜ੍ਹੋਂ ਲਿਆਂਦੀ ਆ ਤੇ ਆਪਾਂ ਥੋੜ੍ਹਾ ਬਹੀਏ, ਤੇ ਮੇਰੇ ਹਿਸਾਬ ਨਾਲ ਜਿੱਥੇ ਚਾਰ ਦੋਸਤਾਂ ਨੂੰ ਸੱਦਿਆ ਤੇ ਉੱਥੇ ਦਸ ਵੀ ਆ ਸਕਦੇ ਹੈਗੇ, ਫਿਰ ਕੰਮ ਮੱਗ ਜਾਂਦਾ ਹੈਗਾ। ਇਸ ਕਰਕੇ ਥੋੜ੍ਹੀ ਜਿਹੀ ਜੇ ਪੀਣੀ ਵੀ ਆ ਕਿਤੇ ਨਾ ਕਿਤੇ, ਉਹ ਵੀ ਆਪਣੇ ਘਰ ਪੀਓ, ਥੋੜ੍ਹੀ ਜਿਹੀ ਐਵੇਂ ਦਵਾਈ ਤੌਰ ਤੇ, ਜ਼ਿਆਦਾ ਨਾ ਪੀਓ। ਬਾਕੀ ਸ਼ਰਾਬ ਵੈਸੇ ਤੇ ਸਿਹਤ ਵਾਸਤੇ ਹਾਨੀਕਾਰਕ ਹੈ। ਬਾਕੀ ਜਿਹੜੇ ਵੀ ਕਲਾਕਾਰਾਂ ਨੇ ਮੇਰੇ ਇਸ ਗਾਣੇ ਦੇ ਵਿੱਚ ਕੰਮ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਜਿਹੜੇ ਇਸ ਰਿਲੀਜ਼ਿੰਗ ਸਮੇਂ ਅਸੀਂ ਇਸ ਗਾਣਾ ਜਿਹੜਾ ਰਿਲੀਜ਼ ਕਰ ਰਹੇ ਨਿਊ ਅੰਮ੍ਰਿਤਸਰ ਚਾਏ ਚੂਰੀ ਤੇ ਗਾਣਾ ਇਹ ਰਿਲੀਜ਼ ਕਰ ਰਹੇ ਹਾਂ ਜੀ। ਔਰ ਵਿਕਰਮ ਜੀ ਮਾਲ ਸਾਹਿਬ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਜੀ, ਉਹਦੇ ਓਨਰ ਆ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅੱਜ ਇਹ ਸਾਡੀ ਰਿਲੀਜਨ ਮੌਕੇ ਸਾਡੇ ਸਤਿਕਾਰਯੋਗ ਜਿਨ੍ਹਾਂ ਦਾ ਗਾਣਾ ਲਿਖਿਆ ਵਾ ਜੀ ਜਸ ਫੈਜ਼ਪੁਰੀ ਸਾਹਿਬ, ਮੈਂ ਬੇਨਤੀ ਕਰਦਾ ਵੀ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਦਿਖਾਇਆ ਜਾਵੇ। ਇਹਨਾਂ ਦਾ ਗਾਣਾ ਲਿਖਿਆ ਵਾ ਜੀ ਤੇ ਇਹਨਾਂ ਦੀ ਕੰਪਨੀ ਤੋਂ ਇਹ ਗਾਣਾ ਰਿਲੀਜ਼ ਹੋਣ ਜਾ ਰਿਹਾ ਵਾ ਜੀ। ਤੇ ਬਹੁਤ ਵਧੀਆ ਇਹ ਇਨਸਾਨ ਆ, ਬਹੁਤ ਵਧੀਆ ਇਹਨਾਂ ਨੇ ਗਾਣੇ ਲਿਖਦੇ, ਕਾਫੀ ਅੱਗੇ ਗਾਣੇ ਮੇਰੇ ਇਹਨਾਂ ਨੇ ਕੀਤੇ ਵੀ ਆ। ਇਹ ਵੀ ਗਾਣਾ ਮੈਨੂੰ ਇਹਨਾਂ ਨੇ ਵਿਸ਼ਵਾਸ ਦਾ ਵੀ ਤੇਰਾ ਗਾਣਾ ਇਹ ਮੈਂ ਵਧੀਆ ਤਰੀਕੇ ਨਾਲ ਪ੍ਰਮੋਟ ਕਰਾਂਗਾ ਜੀ, ਵਧੀਆ ਤਰੀਕੇ ਨਾਲ ਇਹਦੀ ਪ੍ਰਮੋਸ਼ਨ ਹੋਏਗੀ। ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਗਾਣਾ ਪਸੰਦ ਹੋਏਗਾ। ਮੈਂ ਜਸ ਫੈਜ਼ਪੁਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਔਰ ਇਸ ਜਿਹੜੇ ਕਿ ਆਪਣਾ ਰਿਲੀਜ਼ਿੰਗ ਸਮੇਂ ਪਹੁੰਚੇ ਨੇ ਸਾਡੇ ਮਾਨਯੋਗ ਰਵਿੰਦਰ ਭੱਟੀ ਜੀ ਜਲੰਧਰ ਦੂਰਦਰਸ਼ਨ ਤੋਂ, ਤੁਸੀਂ ਅਕਸਰ ਉਹਨਾਂ ਨੂੰ ਖਬਰਾਂ ਦੇ ਵਿੱਚ ਦੇਖਦੇ, ਜਦੋਂ ਵੀ ਤੁਸੀਂ ਕਿਤੇ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਦੇਖੋ, ਜਦੋਂ ਤੁਸੀਂ ਇਹ ਬੋਲਦੇ ਆ ਤਾਂ ਤੁਸੀਂ ਆਵਾਜ਼ ਤੋਂ ਪਤਾ ਲਾ ਸਕਦੇ ਹੋ ਵੀ ਇਹ ਰਵਿੰਦਰ ਭੱਟੀ ਜੀ ਆ ਜਾਂ ਰਮਨ ਕੁਮਾਰ ਜੀ, ਕਿਉਂਕਿ ਇਹ ਇੱਕ ਫੇਮਸ ਚਿਹਰੇ ਹੈਗੇ ਦੂਰਦਰਸ਼ਨ ਦੇ, ਜਾਂ ਘੁੱਲੇ ਸ਼ਾਹ ਜੀ। ਔਰ ਇਸ ਗਾਣੇ ਦੇ ਵਿੱਚ ਕੰਮ ਕੀਤਾ ਜੀ ਚਾਚਾ ਬਿਸ਼ਨਾ ਜੀ ਨੇ ਵੀ ਕੰਮ ਕੀਤਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਬੀ ਇਟਵਾਲ ਜੀ ਨੇ ਕੰਮ ਕੀਤਾ, ਗਿੰਦੂ ਘੈਂਟ ਜੀ ਨੇ, ਡੌਨ ਅਮਰੀ ਜੀ ਨੇ ਕੰਮ ਕੀਤਾ, ਬਹੁਤ ਬਹੁਤ ਧੰਨਵਾਦ ਕਰਦਾ। ਔਰ ਇਸ ਮੌਕੇ ਪਹੁੰਚੇ ਆ ਸਾਡੇ ਮਾਨਯੋਗ ਕਵਲਜੀਤ ਜੀ ਕਵਲ, ਜਿਹੜੇ ਕਿ ਲਖਵਿੰਦਰ ਵਡਾਲੀ ਜੀ ਦੇ ਸ਼ਾਗਿਰਦ ਆ, ਬਹੁਤ ਵਧੀਆ ਗਾਉਂਦੇ ਆ ਜੀ, ਬਹੁਤ ਵਧੀਆ ਇਨਸਾਨ ਆ। ਮਨੀਸ਼ਾ ਜੀ, ਮੈਮ ਮਨੀਸ਼ਾ ਜੀ, ਉਹ ਵੀ ਪਹੁੰਚੇ, ਜੀ ਆਇਆਂ ਆਖਦੇ ਆ ਜੀ। ਸਾਡੇ ਸ਼ਮੀ ਖਾਨ ਸਾਹਿਬ ਉਹ ਪਹੁੰਚੇ ਨੇ, ਧੰਨਵਾਦ ਜੀ ਉਹਨਾਂ ਦਾ। ਔਰ ਸਾਡੇ ਸ਼ਾਹ